ਲੈ ਵੀ ਚੋਬਰੋ, ਸੱਜਣ ਮਿੱਤਰ ਦੇ ਆਏ ਸੀ ਖੇਤ ਤੇ ਸੱਜਣ ਨੇ ਲਿਆਂਦੀ ਹੈ ਰੇੜੀ ਨਵੀਂ, ਬਿਲਕੁਲ ਟਣਾ ਟਨ ਰੇੜੀ। ਦੇਖਦੇ ਆ ਤੁਹਾਨੂੰ ਵਿਖਾਉਣੇ ਇਹਦੀਆਂ ਖੂਬੀਆਂ ਕੀ ਨੇ ਤੇ ਇਹ ਆਪਾਂ ਨੂੰ ਬਲਦ ਰੇੜੀ ਨਾਲੋਂ ਸਸਤੀ ਪੈਂਦੀ ਆ ਜਾਂ ਮਹਿੰਗੀ ਪੈਂਦੀ ਆ, ਉਹ ਵੀ ਕਰਦੇ ਆ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਇਹ ਯੂਨਿਕ ਜੀ ਰੇੜੀ ਆ ਜੀ, ਛੇ ਤਿੰਨ ਦੀ ਰੇੜੀ ਆ, ਛੇ ਫੁੱਟ ਇਹਦੀ ਲੰਬਾਈ ਆ ਤੇ ਤਿੰਨ ਫੁੱਟ ਇਹਦੀ ਚੌੜਾਈ ਆ, ਠੀਕ ਹੈ ਜੀ। ਇਦਾਂ ਦੇਖੋ ਜੀ, ਆ ਨੀਚੇ ਲੱਗੀ ਆ ਵਾਟਰਪ੍ਰੂਫ, ਨੀਚੇ ਦੋਸਤੋ ਬੋਰਡ ਲੱਗਿਆ ਤੇ ਕੁਛ ਇਦਾਂ ਦੀ ਰੇੜੀ ਦਿਸਦੀ ਆ। ਦੇਖੋ ਤੁਸੀਂ, ਨੋ ਫਾਰਮਰ ਨੋ ਫੂਡ, ਬਹੁਤ ਸੋਹਣੀ ਰੇੜੀ ਦੋਸਤੋ। ਮੈਨੂੰ ਬੜਾ ਕੰਮ ਸਿਰੇ ਦਾ ਲੱਗਿਆ ਤੇ ਇਹਦੇ 'ਚ ਤੁਹਾਨੂੰ ਇੱਕ ਖੂਬੀ ਦਿਖਾਊਂਗਾ। ਸਭ ਤੋਂ ਪਹਿਲਾਂ ਮੈਂ ਦਿਖਾ ਦਿਆਂ ਵੀ ਇਹ ਬਣੀ ਕਿੱਥੋਂ ਆ ਤੇ ਕਿੱਥੋਂ ਲਿਆਂਦੀ ਆ। ਇਹ ਹੈ ਜੀ ਪਰਜਾਪਤੀ ਐਗਰੀ ਵਰਕਸ ਬਰੀ ਵਾਲਾ। ਬਿਲਕੁਲ ਫ੍ਰੀ ਦੀ ਪ੍ਰਮੋਸ਼ਨ ਆ, ਕੋਈ ਇਹਨਾਂ ਤੋਂ ਪੈਸਾ ਨਹੀਂ ਲਿਆ ਗਿਆ ਮੈਨੂੰ, ਕਿਉਂਕਿ ਖੇਤ ਵੀਰ ਪੱਠੇ ਵੱਢੀ ਜਾਂਦਾ ਸੀ ਤੇ ਮੈਂ ਆਖਿਆ ਯਾਰ ਨਵੀਂ ਰੇੜੀ ਲਿਆਇਆ ਤੇ ਮੈਂ ਆਖਿਆ ਯਾਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤਾ ਜਾਵੇ। ਤੇ ਸੋਮਰਾਜ ਅਠਾਨਵੇਂ ਸੱਤ ਸੌ ਤਿਰਾਸੀ ਤੇ ਜ਼ੀਰੋ ਚੁਹੱਤਰ ਸਤੱਤਰ। ਤੇ ਇਹਦਾ ਆਪਾਂ ਪ੍ਰਾਈਜ਼ ਵੀ ਦੱਸਾਂਗੇ ਕੀ ਪ੍ਰਾਈਜ਼ ਆ। ਤਾਂ ਦੋਸਤੋ, ਇਦਾਂ ਦੇ ਕੁਝ ਟਾਇਰ ਦਿੱਤੇ ਹੋਏ ਨੇ ਨਾਲ ਤੇ ਇੱਧਰ ਸਪੈਸ਼ਲ ਟੂਲ, ਠੀਕ ਹੈ ਕਿ ਨਹੀਂ? ਇਹ ਤੇ ਜਿਹੜਾ ਕੁਝ ਪਾਣੀ ਵਗੈਰਾ ਦਾਤਰੀਆਂ ਦੂਤਰੀਆਂ ਰੱਖੋ, ਨਜ਼ਾਰੇ ਨਾਲ ਆਓ। ਲਓ ਵੀ, ਇੱਕ ਜਿਹੜਾ ਇਹਦਾ ਪਲੱਸ ਪੁਆਇੰਟ ਹੈ ਨਾ, ਇਹ ਅੱਗੇ ਟਾਇਰ, ਬਹੁਤ ਸਾਰੀਆਂ ਰੇਹੜੀਆਂ ਜਿਹੜੀਆਂ ਕਿ ਬਿਨਾਂ ਟਾਇਰ ਤੋਂ ਆ। ਇਹ ਕੀ ਹੁੰਦਾ ਵੀ ਮੋਟਰਸਾਈਕਲ ਦੇ ਨਾਲ ਇਦਾਂ ਅਟੈਚ ਹੋ ਜਾਂਦੀ ਹੈ ਤੇ ਬੈਲੈਂਸ ਨਹੀਂ ਬਣਿਆ, ਮੋਟਰਸਾਈਕਲ ਡਿੱਗਦਾ ਨਹੀਂ, ਨਾ ਉਹਨੂੰ ਵੱਕਾ ਵੱਜੇ, ਨਾ ਹੀ ਇਹਨੂੰ ਮੁੜਨ ਮੜਨ 'ਚ ਦਿੱਕਤ ਆਵੇ ਤੇ ਜਿੰਨਾ ਮਰਜ਼ੀ ਇੱਥੇ ਵਜਨ ਲੱਦ ਲਓ। ਟਾਇਰ ਹੈਗੇ ਜੀ, ਸਕੂਟਰ ਦੇ ਅੱਗੇ ਟਾਇਰ ਲੱਗਿਆ ਹੋਇਆ, ਦੇਖੋ ਜੀ ਸਕੂਟਰ ਦਾ ਸਾਈਜ਼ ਜਿਵੇਂ ਕਿ ਲਾ ਲਓ ਤੁਸੀਂ, ਪੂਰਾ ਮਜ਼ਬੂਤ ਹੈ ਤੇ ਪਿੱਛੇ ਨਵੇਂ ਟਾਇਰ ਨੇ ਨਾਈਲੋਨ ਦੇ, ਨਾਈਲੋਨ ਦੇ ਨਵੇਂ ਟਾਇਰ ਨੇ। ਇਹ ਹੈਗੇ ਆ ਦੋ ਬੈਰਿੰਗ।
ਨਹੀਂ, ਬੈਰਿੰਗ ਦੋ ਹੈਗੇ ਆ।
ਤਾਂ ਦੋਸਤੋ, ਦੋ ਬੈਰਿੰਗ ਵਿੱਚ ਦਿੱਤੇ ਹੋਏ ਨੇ ਤਾਂ ਕਾਫੀ ਮਜ਼ਬੂਤ ਆਈ ਕੰਮ। ਤੇ ਤੁਸੀਂ ਦੇਖ ਸਕਦੇ ਜੇ, ਜੇ ਕਿਸੇ ਵੀਰ ਨੇ ਲੈਣੀ ਹੋਵੇ।
ਡਾਲਾ ਵੀ ਟਰਾਲੀ ਤਰ੍ਹਾਂ ਖੁੱਲਦਾ ਪਿੱਛੋਂ।
ਡਾਲਾ ਵੀ ਟਰਾਲੀ ਤਰ੍ਹਾਂ ਖੁੱਲਦਾ ਦੋਸਤੋ। ਲਓ ਵੀ ਸੱਜਣੋ, ਆ ਥੱਲੇ ਹਜੇ ਨਾਲ ਕੱਸੇ ਆ ਹਨਾ, ਹਾਂ ਕਬਜ਼ਾਂ ਦੀ ਥਾਂ ਕੱਸੇ ਹੋਏ ਆ ਵੀ ਇੱਥੇ ਕਬਜ਼ੇ ਲੱਗ ਜਾਣਗੇ ਤਾਂ ਥੱਲੇ ਜਿਵੇਂ ਮਰਜ਼ੀ ਤੁਸੀਂ ਖੋਲ ਸਕਦੇ।
ਲੰਮਾ ਹੋ ਜਾਂਦਾ, ਲੰਮਾ ਸੰਗਲਾਂ ਤੇ।
ਹਾਂ, ਐ ਲੰਮਾ ਹੋ ਜਾਂਦਾ, ਯਾਨੀ ਕਿ ਵੱਧ ਜਾਂਦਾ ਅੱਧਾ ਫੁੱਟ ਫੁੱਟ ਹੈ।
ਫੁੱਟ ਹੋਰ ਜਿਵੇਂ ਜਵਾਰ ਲੰਮੀ ਲੱਦਣ ਲਈ।
ਹਾਂ, ਜਵਾਰ ਲੰਮੀ ਲੱਦਣ ਵਾਸਤੇ ਵੀ ਫੁੱਟ ਵੱਧ ਜਾਂਦਾ ਹੈ। ਤੇ ਯਾਨੀ ਕਿ ਡੋਲਾ ਜਮਾ ਨਹੀਂ ਵੱਜਿਆ ਤਾਂ ਤੂੰ ਜਦੋਂ ਲੈ ਕੇ ਆਇਆ?
ਨਾ ਨਾ, ਜਮਾਂ ਭੋਰਾ ਜਿੰਨਾ ਵੀ ਨਹੀਂ ਵੱਜਿਆ।
ਤੇ ਕਿੰਨੇ ਪੈਸੇ ਲਾਈ?
ਇਹ ਸਾਢੇ ਸੋਲਾਂ ਹਜ਼ਾਰ।
ਲੋ ਵੀ ਸੱਜਣੋ, ਸਾਢੇ ਸੋਲਾਂ ਹਜ਼ਾਰ ਦੇ ਵਿੱਚ ਯਾਨੀ ਕਿ ਇਹ ਰੇੜੀ ਪੈਂਦੀ ਆ। ਇਹ ਦੋ ਸਪੋਰਟਾਂ ਨੇ, ਤਿੰਨ ਹਨਾ, ਦੋ ਆ, ਦੋ ਮੋਟੀਆਂ ਸਪੋਰਟਾਂ ਨੇ ਹਨਾ, ਯਾਨੀ ਕਿ ਇਹਨਾਂ ਨੂੰ ਵੀ ਨਾਲ ਸਪੋਰਟਾਂ ਦਿੱਤੀਆਂ ਹੋਈਆਂ ਥੱਲੇ।
ਪੂਰੀ ਜ਼ਿੰਮੇਵਾਰੀ ਦਿੱਤੀ ਉਹਨੇ, ਬੈਰਿੰਗ ਟੁੱਟ ਜੇ ਮੇਰੇ ਤੋਂ ਨਵੇਂ ਬੈਰਿੰਗ ਲੈ ਜਾਵੇ।
ਆਹਾਂ, ਬੈਰਿੰਗ ਦੀ ਪੂਰੀ ਜ਼ਿੰਮੇਵਾਰੀ। ਲਓ ਵੀ ਦੋਸਤੋ, ਵੀਰ ਨੇ ਲਾਤੇ ਪੱਠੇ ਤੇ ਹੋਣਾ ਸੀ ਤੁਹਾਨੂੰ। ਤੇ ਦੋਸਤੋ, ਇੱਕ ਗੱਲ ਵੀ ਪੰਜਾਹ ਸੱਠ ਦੀ ਸਪੀਡ ਤੇ ਵੀ ਮੋਟਰਸਾਈਕਲ ਜਾਂਦਾ ਹੋਵੇ ਨਾ ਤੇ ਝਟਕਾ ਬਿਲਕੁਲ ਨਹੀਂ ਆਉਂਦਾ, ਬਿਲਕੁਲ ਵੀ। ਤੇ ਸਾਨੂੰ ਤਾਂ ਇਹ ਕੰਮ ਬਹੁਤ ਵਧੀਆ ਲੱਗਿਆ। ਬਲਦ ਨਾਲ ਬਹੁਤ ਸਸਤਾ ਪੈਂਦਾ। ਬਲਦ ਘੱਟੋ ਘੱਟ ਵੀ ਵੀਹ ਬਾਈ ਹਜ਼ਾਰ ਦੇ ਪੱਠੇ ਹੀ ਖਾ ਜਾਂਦਾ ਸਾਲ ਦੇ, ਇਹ ਸਾਲ 'ਚ ਫ੍ਰੀ ਹੋ ਜਾਣੀ ਹੈ। ਬਲਦ ਸੰਭਾਲਣਾ ਕਰਨਾ, ਰੇਹੜੀ ਨੂੰ ਪੈਂਚਰ ਲਵਾਉਣਾ, ਬਲਦ ਬਿਮਾਰ ਹੋ ਜੇ ਤਾਂ ਵੀ, ਕਿਉਂ ਵੀਰ? ਹੂੰ ਤੇ ਖਰਚਾ ਬਈ ਇਹ ਕੱਢਦੀ ਹੈ ਇਹ।
ਪਰ ਵੈਸੇ ਦੋਸਤੋ ਬਲਦਾਂ ਵਾਲਾ ਟਾਈਮ ਭੁੱਲਣਾ ਨਹੀਂ ਚਾਹੀਦਾਗਾ, ਕਿਉਂਕਿ ਬਲਦਾਂ ਦੇ ਸਿਰ ਤੇ ਹਰੀ ਕ੍ਰਾਂਤੀ ਆਈ ਸੀ। ਪਰ ਕੀ ਕਰੀਏ ਹੁਣ, ਜ਼ਮਾਨੇ ਦੇ ਨਾਲ ਚੱਲਣਾ ਪੈਂਦਾ, ਸਮੇਂ ਦੇ ਨਾਲ। ਅੱਜ ਦੀ ਡੇਟ 'ਚ ਦੇਸੀ ਬਲਦ ਤੁਹਾਨੂੰ ਕਿਤੇ ਟੱਕਰੂਗਾ ਵੀ ਨਹੀਂ ਚੰਗਾ। ਲਓ ਵੀ ਚੋਬਰੋ, ਇੱਥੋਂ ਤੁਸੀਂ ਖੋਲ ਕੇ ਇਸ ਜਗ੍ਹਾ ਤੇ ਗਰੀਸ ਵੀ ਪਾ ਸਕਦੇ ਜੇ, ਆਹ ਵੇਖੋ, ਕਿਉਂਕਿ ਇਹ ਟਾਇਰ ਨੇ ਯਾਨੀ ਕਿ ਮੂਵਮੈਂਟ ਜ਼ਿਆਦਾ ਕਰਨੀ ਆ, ਤੇ ਜਦੋਂ ਵੀ ਇਹ ਤੁਸੀਂ ਇੱਥੇ ਨਟ ਕੱਸਿਆ ਹੋਇਆ, ਇਹਦੇ ਵਿੱਚ ਗਰੀਸ ਪਾ ਸਕਦੇ ਜੀ। ਤੇ ਬਾਈ ਅੱਜ ਹੀ ਲੈ ਕੇ ਆਇਆ ਸਾਢੇ ਸੋਲਾਂ ਹਜ਼ਾਰ ਦੀ। ਚਲੋ ਵੀ ਬਸ ਲੱਦੇ ਗਿਆ ਸਾਰੇ,
ਅੱਠ ਸੱਤ ਅੱਠ ਪੱਠਾ ਪੰਡਾ ਫੱਟ ਲੱਗ ਗਿਆ, ਸੱਤ ਅੱਠ।
ਸੱਤ ਅੱਠ ਪੰਡਾ ਵਧੀਆ ਆਰਾਮ ਨਾਲ ਵੜ ਗਈਆਂ ਹਨਾ, ਛੇ ਬਾਈ ਤਿੰਨ ਦੀ ਆ। ਕਿਉਂ ਬਈ ਪਾਉਣੀ ਸੌਖੀ ਆ ਯਾਰ ਹਨਾ, ਇਕੱਲਾ ਬੰਦਾ ਜਿਵੇਂ ਮਰਜ਼ੀ ਹਨਾ, ਡਈ ਦੀ ਲੋੜ ਖਤਮ ਹੋ ਜਾਂਦੀ ਭੈਣ ਦੇ। ਲੈ ਵੀ ਪਰਜਾਪਤੀਓ, ਅੱਜ ਤੁਹਾਡੇ ਕੋਲੇ ਬੁਕਿੰਗ ਸ਼ੁਰੂ ਆ ਆਪਣੀ ਵੀਡੀਓ ਪਾਉਣ ਤੋਂ ਬਾਅਦ। ਚੱਲ ਵੀ ਉਸਾ ਜਮਾਂ ਹੀ ਨਹੀਂ ਡੋਲਾ ਵੱਜਦਾ ਹਨਾ ਏ। ਚੱਲ ਵੀ ਚੜਾ ਦੇਂਗਾ ਏ।
ਵਜਨ ਜ਼ਿਆਦਾ
ਵਜਨ ਜ਼ਿਆਦਾ, ਇੱਕ ਟਾਇਰਾਂ ਦੇ ਵਜਨ ਹੈ ਨਹੀਂ ਸੀ ਮੋਟਰਸਾਈਕਲ ਦੇ। ਅੱਗੇ ਤੋਂ ਨਾ ਅੱਗੇ ਵਜਨ ਲੱਦਿਆ ਕਰ।
ਨਹੀਂ ਚੰਗੀ।
ਚੱਲ ਠੀਕ ਆ, ਚੀਜ਼ ਵਧੀਆ, Bye bye.
ਚੱਲ ਚੰਗਾ ਵੀਰੇ।